ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਗਿਆਨੀ ਸਰਬਜੀਤ ਸਿੰਘ ਜੀ ਦੀ katha, ਮੈਂ ਕਹਿੰਦੀ ਬੜੀ ਜ਼ਿਆਦਾ ਇੰਟਰਸਟਿੰਗ ਹੈ। ਪਹਿਲੋਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਮੈਂ ਕਹਿੰਦਾ ਐਡਾ ਕੀਮਤੀ ਖਜ਼ਾਨਾ ਨਾ ਗੁਰੂ ਕੇ ਪਿਆਰਿਓ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ। ਜੇ ਕਿਤੇ ਅਸੀਂ ਇਹਦੇ ਵਿੱਚ ਰੋਜ਼ ਚੁੱਭੀ ਲਾਉਣੀ ਸ਼ੁਰੂ ਕਰੀਏ ਨਾ, ਰੋਜ਼ 10 ਮਿੰਟ 15 ਮਿੰਟ, ਐਡਾ ਵੱਡਾ ਮਹਾਨ ਸਾਗਰ ਆ। ਆੜੀਆਂ ਡਿਪਰੈਸ਼ਨ ਵਰਗੀਆਂ ਬਿਮਾਰੀਆਂ, ਆੜੀਆਂ ਅੱਜ ਲੋਕ ਚਿੰਤਾਵਾਂ ਝੋਰਿਆਂ 'ਚ ਬੈਠੇ ਆ ਨਾ, ਜਿਹੜੇ ਲੋਕ ਏਡੇ ਵੱਡੇ ਖਜ਼ਾਨੇ ਹੋਣ ਤੋਂ ਬਾਅਦ ਦੂਜਿਆਂ ਕੋਲੋਂ ਮੰਗਦੇ ਫਿਰਦੇ ਜੀ ਸਾਨੂੰ ਕੁਝ ਮਿਲ ਜਾਵੇ। ਮੈਂ ਨਾ ਪਾਸੇ ਜਾਣ ਦੀ ਲੋੜ ਹੀ ਹੈ ਨਹੀਂ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਤੇਰੇ ਘਰ ਕੀ ਨਹੀਂ ਹੈਗਾ, ਘਰ ਤਾਂ ਤੇਰਾ, ਜਿਸ ਦੇਹ ਸੋ ਪਾਵੈ। ਅੱਜ ਤਰਸ ਨਹੀਂ ਆਉਂਦਾ ਆਪਣੀ ਕੌਮ ਦੇ ਉੱਤੇ ਵੀ ਐਡਾ ਵੱਡਾ ਤੂੰ ਖਜ਼ਾਨੇ ਦਾ ਮਾਲਕ ਹੋਵੇਂ ਤੇ ਭੀਖ ਉਹਨਾਂ ਕੋਲੋਂ ਮੰਗਦਾ ਹੋਵੇਂ। ਕਦੀ ਭਿਖਾਰੀ ਨੂੰ ਭਿਖਾਰੀ ਕੋਲੋਂ ਮੰਗਦੇ ਵੇਖਿਆ ਤੁਸੀਂ ਜ਼ਿੰਦਗੀ ਵਿੱਚ? ਸਾਧ ਸੰਗਤ ਜੀ, ਕੋਈ ਭਿਖਾਰੀ ਭਿਖਾਰੀ ਕੋਲੋਂ ਮੰਗਦਾ ਹੋਵੇ, ਉਹ ਕਹਿੰਦੇ ਜਿੱਥੋਂ ਮੈਂ ਮੰਗੇ ਜਾ ਕੇ ਉੱਥੋਂ ਤੂੰ ਲੈ ਆ। ਆੜੇ ਭਿਖਾਰੀ ਵੀ ਆ ਨਾ, ਆੜੇ ਹੋਮਲੈਸ ਵੀ ਇੱਥੇ ਫੁੱਟਪਾਥ ਦੇ ਵਿੱਚ ਕਾਈ ਇੱਦਾਂ ਖਲੋਤੇ ਹੁੰਦੇ ਆ। ਉਹ ਦੋ ਜਾਣੇ ਖਲੋਤੇ, ਇੱਕ ਇੱਧਰ ਖਲੋਤਾ, ਇੱਕ ਇੱਧਰ ਖਲੋਤਾ। ਉਹ ਆਂਦਾ ਜਿਹੜੀ ਕਾਰ ਵਾਲੇ ਕੋਲ ਮੈਂ ਮੰਗਿਆ ਤੂੰ ਜਾ ਕੇ ਉੱਥੋਂ ਮੰਗਿਆ। ਮੈਂ ਭਿਖਾਰੀ ਵੀ ਭਿਖਾਰੀ ਕੋਲੋਂ ਨਹੀਂ ਮੰਗਦਾ। ਤੇ ਇੱਥੇ ਦੇ ਜਗਤ ਭਿਖਾਰੀ ਫਿਰਦੇ, ਤੇ ਇੱਥੇ ਦੇ ਭਿਖਾਰੀ ਕੋਲੋਂ ਭਿਖਾਰੀ ਮੰਗੀ ਜਾਂਦਾ। ਇੱਥੇ ਬੰਦਾ ਬੰਦੇ ਅੱਗੇ ਹੱਥ ਅੱਡ ਕੇ ਬੈਠਾ ਵੀ ਤੂੰ ਮੈਨੂੰ ਦੇ ਦੇ। ਰੇ ਜੀ ਨਲੱਜ ਲਾਜ ਤੋਏ ਨਾਹੀ। ਫਿਟਕਾਰਾਂ ਤੇ ਬੜੀਆਂ ਪਾਈਆਂ ਬਾਣੀ ਨੇ, ਪਰ ਬੰਦਾ gurbani ਆਪ ਪੜ੍ਹਦਾ ਨਹੀਂ, ਸਮਝ ਨਹੀਂ ਪਾਉਂਦਾ ਵੀ ਬਾਣੀ 'ਚ ਲਿਖਿਆ ਕੀ ਹੈ। ਨਲੱਜ ਕਹਿੰਦੇ ਨੇ ਜਿਹਨੂੰ ਸ਼ਰਮ ਨਾ ਹੋਵੇ। ਇਹ ਸ਼ਬਦ ਨਾ ਪਤਾ ਕਿੱਥੇ ਬੋਲੇ ਜਾਂਦੇ? ਜਿੱਥੇ ਬਹੁਤ ਪਿਆਰ ਹੋਵੇ। ਤੁਸੀਂ ਕਿਸੇ ਰਾਹ ਜਾਂਦੇ ਬੰਦੇ ਨੂੰ ਇਹ ਸ਼ਬਦ ਬੋਲ ਕੇ ਵੇਖੋ, ਸਿੱਧੀ ਲੜਾਈ ਹੈ। ਅਗਲਾ ਤੁਹਾਡੇ ਤੇ ਉਹਦਾ ਪਰਚਾ ਕਟਾ ਦੇਵੇ, ਤੂੰ ਮੈਨੂੰ ਬੇਸ਼ਰਮ ਕਿਉਂ ਕਿਹਾ। ਪਰ ਪਿਆਰ ਵਿੱਚ ਕਈ ਵਾਰੀ ਪਿਓ ਪੁੱਤ ਨੂੰ ਕਹਿ ਦਿੰਦਾ, ਦਾਦਾ ਪੋਤਰੇ ਨੂੰ ਕਹਿ ਸਕਦਾ। ਪਰ ਇਹ ਵੀ ਜ਼ਮਾਨਾ ਸੀ ਸਾਧ ਸੰਗਤ ਜਦੋਂ ਚਾਚਾ ਵੀ ਭਤੀਜੇ ਨੂੰ ਕੁਝ ਕਹਿ ਸਕਦਾ ਸੀ, ਤਾਇਆ ਵੀ ਭਤੀਜੇ ਨੂੰ ਕੁਝ ਕਹਿ ਸਕਦਾ ਸੀ, ਤਾਈਆਂ ਚਾਚੀਆਂ ਵੀ ਆਪਣੇ ਭਤੀਜੇ ਭਤੀਜਿਆਂ ਨੂੰ ਕਹਿ ਸਕਦੇ ਸੀ। ਗੁੱਸਾ ਨਾ ਮਨਾਇਓ, ਮਾਫੀ ਮੰਗ ਲਵਾਂ। ਅੱਜ ਤਾਂ ਕੁੱਖ ਤੋਂ ਪੈਦਾ ਹੋਈ ਔਲਾਦ ਨੂੰ ਵੀ ਕਹਿਣ ਲੱਗਿਆ 100 ਵਾਰ ਮਾਂ ਬਾਪ ਸੋਚਦਾ ਵੀ ਕਿਤੇ ਮੇਰੀ ਗੱਲ ਦਾ ਗੁੱਸਾ। ਉੱਚੀ ਬੋਲੋ ਜੀ, ਜੇ ਮੈਂ ਗਲਤ ਹੋਇਆ ਤੇ ਜ਼ਰੂਰ ਕਹਿ ਦਿਓ। ਇਹ ਹਾਲਾਤ ਬਣੇ ਪਏ ਨੇ। ਕਦੀ ਇੱਕ ਸਮਾਂ ਸੀ ਐਜੂਕੇਸ਼ਨ ਦਾ ਜਿੱਥੇ ਟੀਚਰ, ਬਜ਼ੁਰਗਾਂ ਨੂੰ ਪਤਾ ਹੋਣਾ, ਟੀਚਰ ਸਟੂਡੈਂਟ ਨੂੰ ਡਾਂਟਦੇ ਵੀ ਸੀ, ਹੱਥ ਵੀ ਚੱਕ ਦਿੰਦੇ ਸੀ, ਤੇ ਉਹਨਾਂ ਦੇ ਹੱਥ ਚੱਕਣ 'ਚ ਵੀ ਪਿਆਰ ਸੀ। ਤੇ ਮਾਂ-ਬਾਪ ਜਾ ਕੇ ਉਲਟਾ ਟੀਚਰ ਨੂੰ ਕਹਿੰਦੇ ਹੁੰਦੇ ਸੀ, ਇਹ ਤੁਹਾਡਾ ਬੱਚਾ, ਇਹਨੂੰ ਸਮਝਾਓ, ਹੁਣ ਤੁਸੀਂ ਇਹਨੂੰ ਪੜ੍ਹਾਓ। ਤੇ ਪੁਰਾਣੇ ਜਿਹੜੇ ਬਜ਼ੁਰਗ ਪੜ੍ਹੇ ਆ ਨਾ, ਉਹ 10th class ਪਾਸ ਬੱਚਾ, ਉਸ ਸਮੇਂ ਦਾ ਬਜ਼ੁਰਗ 10th class ਅੱਜ ਦਾ ਡਬਲ MA ਨਾਲੋਂ ਉਹਦੀ ਜਿਹੜੀ ਸੀ ਐਜੂਕੇਸ਼ਨ ਦੇ ਉੱਤੇ ਪਕੜ ਜ਼ਿਆਦਾ ਹੁੰਦੀ ਸੀ। ਭਾਵੇਂ ਮਿੱਟੀ ਦੇ ਦੀਵੇ ਜਗਾ ਜਗਾ ਕੇ ਪੜ੍ਹੇ ਸੀ, ਨਾਸਾਂ ਕਾਲੀਆਂ ਹੋ ਜਾਣੀਆਂ। ਅੱਜ ਤਾਂ ਸਾਧਨ ਸੁੱਖ ਨਾਲ ਬਾਬੇ ਦੀ ਕਿਰਪਾ ਨਾਲ ਹਰ ਬੰਦੇ ਦੇ ਕੋਲ ਬਹੁਤ ਵਧੀਆ ਆ ਗਏ ਨੇ। ਅੱਜ ਟੀਚਰ ਡਰਦਾ, ਉਲਟਾ ਕੰਮ ਆ ਗਿਆ। ਅੱਜ ਸਿਸਟਮ ਬਦਲ ਗਿਆ। ਮੈਂ ਇੱਕ ਵਾਰੀ ਉੜੀਸਾ ਗਿਆ ਤੇ ਉੱਥੇ ਇੱਕ ਪ੍ਰਿੰਸੀਪਲ ਸੀ ਭੈਣ, ਉਹ ਕਹਿੰਦੀ ਵੀਰ ਜੀ ਅੱਜ ਜ਼ਮਾਨਾ ਇਹ ਆ ਵੀ ਜੇ ਅਸੀਂ ਸਟੂਡੈਂਟ ਨੂੰ ਕਿਸੇ ਗੱਲੋਂ ਟੋਕ ਦਈਏ ਨਾ, ਤੇ ਜਾਣ ਲੱਗਿਆਂ ਸਾਨੂੰ ਉਹਨੂੰ ਸੌਰੀ ਕਹਿਣਾ ਪੈਂਦਾ ਵੀ ਕਿਤੇ ਘਰ ਜਾ ਕੇ ਗਲਤ ਕਦਮ ਨਾ ਚੱਕ ਲਵੇ।
ਕਹਿੰਦੇ ਵੀ ਉਹਨੂੰ ਟੋਕ ਦਈਏ ਨਾ ਕਿਸੇ ਗੱਲੋਂ, ਤੇ ਜਾਣ ਲੱਗਿਆਂ ਮੁੜ ਕੇ ਮਾਫ਼ੀ ਮੰਗਣੀ ਪੈਂਦੀ, ਪੁੱਤ ਗੁੱਸਾ ਨਾ ਕਰੀਂ, ਵੀ ਗੁੱਸਾ ਨਾਲ ਲੈ ਕੇ ਨਾ ਜਾਈਂ, ਕਿਉਂਕਿ ਅੱਜ ਸੁੱਖ ਨਾਲ ਜਿਹੜਾ ਜ਼ਹਿਰ ਵਾ ਨਾ, ਉਹ ਕੁੱਟ-ਕੁੱਟ ਕੇ ਭਰਿਆ ਪਿਆ। ਸਹਿਣਸ਼ੀਲਤਾ ਜਿਹੜੀ ਆ, ਉਹ ਜ਼ਿੰਦਗੀ ਚੋਂ ਗਵਾਚ ਗਈ ਆ। ਬੰਦਾ ਗੱਲ ਕਿਸੇ ਦੀ ਸੁਣਨ ਨੂੰ ਤਿਆਰ ਨਹੀਂ ਹੈਗਾ। ਉਹ ਜਿਹੜਾ ਸਮਾਂ ਸੀ, ਪਦਾਰਥਵਾਦੀ ਯੁੱਗ ਵਿੱਚ ਮਨੁੱਖ ਨੇ ਹੌਲੀ ਹੌਲੀ ਇਹ ਚੀਜ਼ਾਂ, ਕਦਰਾਂ ਕੀਮਤਾਂ ਗਵਾਤੀਆਂ। ਪਤਾ ਹੋਣਾ ਵੱਡਿਆਂ ਨੂੰ, ਕਦੀ ਘਰ ਵਿੱਚ ਤਾਇਆ ਵੀ ਆਪਣੇ ਭਤੀਜਿਆਂ ਨੂੰ ਗੱਲ ਕਹਿਣ ਦੀ ਤਾਕਤ ਰੱਖਦਾ ਸੀ। ਚਾਚੇ ਨੇ ਗੱਲ ਕਹਿ ਦੇਣੀ, ਚਾਚੀ ਨੇ ਕਹਿ ਦੇਣੀ ਤੇ ਬੱਚਿਆਂ ਨੇ ਹੱਸ ਕੇ ਸੁਣ ਲੈਣੀ। ਤੇ ਤਾਏ ਚਾਚੇ ਦੋਸਤਾਂ ਵਾਂਗੂ ਆਪਣੇ ਭਤੀਜੇ ਭਤੀਜਿਆਂ ਨਾਲ ਰਹਿੰਦੇ ਸੀ ਵੀ ਸਾਡਾ ਪਰਿਵਾਰ, ਇਹ ਸੀ ਅਮੀਰੀ ਅਸਲ ਵਿੱਚ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਗਿਆਨੀ ਸਰਬਜੀਤ ਸਿੰਘ ਜੀ ਦੀ katha, ਜਿਹੜੀ ਕਿ ਬੜੀ ਵਧੀਆ ਸੀ, ਬੜੀਆਂ ਵਧੀਆ ਸੱਚੀਆਂ ਤੇ ਹੱਕ ਦੀਆਂ ਗੱਲਾਂ ਕਰਨ ਡਏ ਸੀ। ਔਰ ਬਿਲਕੁਲ ਇਸੇ ਤਰ੍ਹਾਂ ਅੱਜ ਕੱਲ੍ਹ ਦੇ ਸਮਾਜ 'ਚ ਹੋਣ ਡਿਆ ਕਿ ਛੋਟੇ ਵੱਡੇ ਜਿਹੜੇ ਆ ਨਾ, ਉਹ ਆਪਣੇ ਮਾਂ ਬਾਪ ਦੀ ਇੱਜ਼ਤ ਨਹੀਂ ਕਰਦੇ। ਅਗਰ ਉਹ ਕੁਛ ਕਹਿ ਦਿੰਦੇ, ਉਸ ਚੀਜ਼ ਦਾ ਗੁੱਸਾ ਕਰ ਲੈਂਦੇ ਆ। ਔਰ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ, ਕਿਉਂਕਿ ਉਸ ਵਾਲਦੈਨ ਨੇ ਆਪਣੇ ਬੱਚਿਆਂ ਵਾਸਤੇ ਬੜੀਆਂ ਤਕਲੀਫਾਂ, ਅਜ਼ਮਾਇਸ਼ਾਂ, ਹਰ ਚੀਜ਼ ਨੂੰ ਬਰਦਾਸ਼ਤ ਕੀਤਾ ਹੁੰਦਾ ਵੈ। ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਔਰ ਅਗਰ ਉਹ ਕੁਛ ਕਹਿ ਲੈਣ ਨਾ, ਤਾਂ ਉਸ ਚੀਜ਼ ਨੂੰ ਫਖਰ ਮਹਿਸੂਸ ਕਰਨਾ ਚਾਹੀਦਾ ਵੈ ਕਿ ਸਾਡਾ ਵਾਲਦੈਨ ਹੈ, ਸਾਨੂੰ ਕਿਸੇ ਬੁਰੇ ਤੋਂ ਰੋਕਣ ਡਿਆ ਨਾ। ਔਰ ਇਹ ਨਹੀਂ ਕਹਿਣਾ ਚਾਹੀਦਾ ਕਿ ਕਿਸੇ ਦੇ ਸਾਹਮਣੇ ਕਿਉਂ ਕਹਿ ਤਾ। ਇਹ ਆਪਣੀ ਇਹਦੇ 'ਚ ਇੱਜ਼ਤ, ਇਹਦੇ 'ਚ ਫਖਰ ਮਹਿਸੂਸ ਕਰਨਾ ਚਾਹੀਦਾ ਵੈ। ਔਰ ਬੜੀਆਂ ਵਧੀਆ ਇਹ ਗੱਲਾਂ ਕਰਨ ਡਏ ਸੀ। ਔਰ ਜਿਸ ਲੇ ਉਹਨਾਂ ਦੀ ਇੱਜ਼ਤ ਨਹੀਂ ਕਰਦੇ, ਲੇਕਿਨ ਜਿਸ ਲੇ ਉਹ ਫੌਤ ਹੋ ਜਾਂਦੇ ਆ ਤੇ ਲੋਕ ਫਲ ਖਵਾਉਂਦੇ ਆ, ਜ਼ਿੰਦਾ ਨੂੰ ਉਹ ਖਿਲਾਉਂਦੇ ਨਹੀਂ ਆ, ਜਿਸ ਲੇ ਫੌਤ ਹੋ ਜਾਂਦੇ ਆ ਫਿਰ ਲੋਕਾਂ ਨੂੰ ਖਵਾਉਂਦੇ, ਉਹਦਾ ਕੋਈ ਫਾਇਦਾ ਨਹੀਂ ਹੈ। ਜਿਸ ਲੇ ਵਾਲਦੈਨ ਜ਼ਿੰਦਾ ਹੁੰਦੇ, ਉਹਨਾਂ ਦੀ ਇੱਜ਼ਤ ਕਰਨ, ਉਹਨਾਂ ਨੂੰ ਹਰ ਤਰੀਕੇ ਦੇ ਨਾਲ, ਥੋੜ੍ਹਾ ਹੋਵੇ, ਬਹੁਤਾ ਹੋਵੇ, ਉਹਨਾਂ ਨੂੰ ਦੇਣਾ ਚਾਹੀਦਾ ਵਾ, ਕਿਉਂਕਿ ਇੱਕ ਹਦੀਸ ਵੀ ਹੈ ਕਿ ਤੁਹਾਡਾ ਮਾਲ, ਤੁਹਾਡੀ ਔਲਾਦ, ਸਾਰਾ ਕੁਛ ਤੁਹਾਡੇ ਵਾਲਦੈਨ ਦਾ ਵੈ। ਬਾਕੀ ਮੈਨੂੰ ਤੇ ਇਹਨਾਂ ਦੀ katha ਬੜੀ ਵਧੀਆ ਲੱਗੀ, ਬੜੀਆਂ ਵਧੀਆ ਗੱਲਾਂ ਕਰਨ ਡਏ ਸੀ। ਔਰ ਬਿਲਕੁਲ ਅੱਜ ਕੱਲ੍ਹ ਇੰਝ ਹੀ ਹੋਣ ਡਿਆ ਵਾ ਕਿ ਅਗਰ ਕੋਈ ਚਾਚਾ ਤਾਇਆ ਕਿਸੇ ਨੂੰ, ਬੱਚੇ ਨੂੰ ਕੁਛ ਕਹਿ ਦਿੰਦਾ ਤੇ ਉਹ ਉਸ ਗੱਲ ਦਾ ਗੁੱਸਾ ਕਰ ਲੈਂਦਾ, ਉਹ ਘਰ ਜਾ ਕੇ ਮਾਂ ਬਾਪ ਦੇ ਅੱਗੇ ਕਰਦਾ ਕਿ ਮੈਨੂੰ ਉਹਨੇ ਇੰਝ ਕਿਉਂ ਕਹਿ ਤਾ, ਇੰਝ ਕਹਿ ਤਾ। ਇੰਝ ਨਹੀਂ ਕਰਨਾ ਚਾਹੀਦਾ, ਬੱਚਿਆਂ ਨੂੰ ਸਮਝਾਉਣਾ ਚਾਹੀਦਾ, ਇਸ ਚੀਜ਼ ਦੀ sikhi ਦੇਣੀ ਚਾਹੀਦੀ ਹੈ ਕਿ ਉਹ ਵੱਡੇ ਨੇ, ਉਹ ਤੁਹਾਨੂੰ ਬੁਰੇ ਤੋਂ ਰੋਕਦੇ ਨੇ, ਔਰ ਇਹਨਾਂ ਗੱਲਾਂ ਨੂੰ ਬਰਦਾਸ਼ਤ ਕਰਨਾ ਚਾਹੀਦਾ। ਬਾਕੀ ਮੈਨੂੰ ਤੇ ਇਹਨਾਂ ਦੀ ਵੀਡੀਓ ਬੜੀ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਵਾ।